ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. So I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਗਰਮੀ ਦੇ ਦਿਨ ਜਿਹੜੇ ਆ ਉਹ ਸਟਾਰਟ ਹੋ ਗਏ ਆ ਤੇ ਮੈਨੂੰ ਇੱਕ ਕਮੈਂਟ ਆਇਆ ਸੀਗਾ ਕਿ ਤੁਸੀਂ ਆਪਣੀ ਅਰਲੀ ਮਾਰਨਿੰਗ ਰੂਟੀਨ ਜਿਹੜੀ ਉਹ ਸ਼ੇਅਰ ਕਰੋ। ਸੋ ਮੈਂ ਆਪਣੀ ਅਰਲੀ ਮਾਰਨਿੰਗ ਰੂਟੀਨ ਤੇ ਨਹੀਂ ਸ਼ੇਅਰ ਕਰ ਰਹੀ, ਬਟ ਹਾਂ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਦਾ ਜਿਹੜਾ ਟਾਈਮ ਆ ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਸ ਟਾਈਮ ਦੇ ਵਿੱਚ ਮੈਂ ਜਿਹੜਾ ਆਪਣੇ ਬੇਟੇ ਦਾ ਲੰਚ ਬਾਕਸ ਬਣਾਉਂਦੀ ਆ। ਸੋ ਸਭ ਤੋਂ ਪਹਿਲਾਂ ਜਿਹੜਾ ਆ ਮੇਰੀ ਆਦਤ ਆ ਕਿ ਮੈਂ ਸਭ ਤੋਂ ਪਹਿਲਾਂ ਉੱਠਦੇ ਸਾਰ ਹੀ, ਮੇਰੀ ਇਹ ਰੂਟੀਨ ਆ ਕਿ ਮੈਂ ਸਭ ਤੋਂ ਪਹਿਲਾਂ ਆਪਣਾ ਬਰੱਸ਼ ਕਰਕੇ ਫਿਰ ਮੈਂ ਜਿਹੜਾ ਉਹ ਨਹਾਉਣਾ ਹੁੰਦਾ ਆ, ਉਸ ਤੋਂ ਬਾਅਦ ਹੀ ਮੇਰੇ ਦਿਨ ਦੀ ਜਿਹੜੀ ਆ ਉਹ ਸ਼ੁਰੂਆਤ ਹੁੰਦੀ ਆ। ਸੋ ਮੇਰੀ ਇਹ ਜਿਹੜੀ ਰੂਟੀਨ ਆ ਇਹ ਮੈਂ ਪੂਰੀ ਕਰ ਲਈ ਆ ਤੇ ਹੁਣ ਜਿਹੜਾ ਮੈਂ ਬੇਟੇ ਦਾ ਲੰਚ ਬਾਕਸ ਤਿਆਰ ਕਰਨ ਲਈ ਆਈ ਆ। ਸੋ ਅੱਜ ਲੰਚ ਵਿੱਚ ਜਿਹੜਾ ਕੁਝ ਖਾਸ ਨਹੀਂ ਬਣਾਉਣਾ, ਦਾਲ ਜਿਹੜੀ ਆ ਉਹ ਮਾਂਹ ਤੇ ਉਹਦੇ ਵਿੱਚ ਮੈਂ ਜਿਹੜੇ ਥੋੜ੍ਹੇ ਜਿਹੇ ਮੋਠ ਪਾਏ ਆ, ਮਾਂਹ ਮੋਠ ਦੀ ਜਿਹੜੀ ਜਿਹੜੀ ਦਾਲ ਆ ਉਹ ਬਣੀ ਹੋਈ ਆ ਤੇ ਉਹਨੂੰ ਮੈਂ ਫਰਿੱਜ ਵਿੱਚ ਨਹੀਂ ਰੱਖਿਆ ਸੀਗਾ, ਬਾਹਰ ਹੀ ਪਈ ਹੋਈ ਸੀਗੀ। ਤੇ ਹੁਣ ਮੈਂ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਆ ਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਉਹ ਰਿੰਨ੍ਹ ਲੈਣਾ ਆ। ਇਹਨੂੰ ਮੈਂ ਕੋਈ ਵੀਹ ਤੋਂ ਪੱਚੀ ਮਿੰਟ ਵਾਸਤੇ ਜਿਹੜਾ ਰਿੰਨ੍ਹਣਾ ਆ। ਇਸ ਦੇ ਨਾਲ ਕੀ ਹੁੰਦਾ ਹੈ ਕਿ ਦਾਲ ਜਿਹੜੀ ਆ ਉਹ ਖਰਾਬ ਨਹੀਂ ਹੁੰਦੀ। ਅਗਰ ਮੈਂ ਉਹਨੂੰ ਟਿਫਨ ਬਾਕਸ ਵਿੱਚ ਵੀ ਦਊਂਗੀ ਨਾ ਤੇ ਦਾਲ ਜਿਹੜੀ ਆ ਉਹ ਖਰਾਬ ਨਹੀਂ ਹੋਊਗੀ। ਸੋ ਨਾਲ ਦੇ ਨਾਲ ਮੈਂ ਜਿਹੜੀ ਚਾਹ ਆ ਉਹ ਵੀ ਬਣਨ ਵਾਸਤੇ ਰੱਖ ਦਿੱਤੀ ਆ। ਮੈਂ ਆਪਣੇ ਬੇਟੇ ਨੂੰ ਜਿਹੜਾ ਆ ਉਹ ਸਵੇਰੇ ਥੋੜ੍ਹੀ ਜਿਹੀ ਚਾਹ ਪਿਆ ਕੇ ਜ਼ਰੂਰ ਭੇਜਦੀ ਹੁੰਦੀ ਆ, ਮਤਲਬ ਕਿ ਦੁੱਧ ਪੱਤੀ ਤੁਸੀਂ ਕਹਿ ਸਕਦੇ ਹੋ ਕਿ ਚਾਹ ਪਾਣੀ ਘੱਟ ਹੁੰਦਾ ਆ ਤੇ ਦੁੱਧ ਜਿਹੜਾ ਉਹ ਜ਼ਿਆਦਾ ਹੁੰਦਾ ਆ। ਇਹ ਮੇਰਾ ਐਕਸਪੀਰੀਅੰਸ ਆ। ਮੈਨੂੰ ਐਵੇਂ ਲੱਗਦਾ ਹੈ ਕਿ ਜਦੋਂ ਅਸੀਂ ਗਰਮੀ ਵਿੱਚ ਬਾਹਰ ਜਾਂਦੇ ਹਾਂ ਨਾ ਤੇ ਸਾਨੂੰ ਜਿਹੜਾ ਆ ਥੋੜ੍ਹੀ ਜਿਹੀ ਚਾਹ ਪੀ ਕੇ ਚਲੇ ਜਾਣਾ ਚਾਹੀਦਾ ਆ। ਉਹਦੇ ਨਾਲ ਕੀ ਹੁੰਦਾ ਆ, ਜਿਹੜਾ ਬਾਰ-ਬਾਰ ਮੂੰਹ ਸੁੱਕਦਾ ਆ ਨਾ ਉਹ ਨਹੀਂ ਸੁੱਕਦਾ। ਸੋ ਉੱਧਰ ਚਾਹ ਜਿਹੜੀ ਆ ਉਹ ਵੀ ਰਿੱਝਦੀ ਪਈ ਆ, ਦਾਲ ਵੀ ਰਿੱਝਦੀ ਪਈ ਆ ਤੇ ਇੱਧਰ ਜਿਹੜਾ ਆ ਉਹ ਮੈਂ ਥੋੜ੍ਹਾ ਜਿਹਾ ਆਟਾ ਗੁੰਨ ਲੈਣਾ ਆ। ਸਿਰਫ ਦੋ ਪੇੜਿਆਂ ਦਾ ਜਿਹੜਾ ਆਟਾ ਆ ਉਹ ਮੈਂ ਗੁੰਨਣਾ ਆ ਤੇ ਇੱਕ ਪੇੜੇ ਦੇ ਵਿੱਚ ਜਿਹੜੀ ਆ ਮੈਂ ਆਪਣੇ ਬੇਟੇ ਨੂੰ ਪਰੌਂਠੀ ਬਣਾ ਦੇਣੀ ਆ ਤੇ ਇੱਕ ਇੱਕ ਛੋਟੇ ਜਿਹੇ ਪੇੜੇ ਦੀ ਜਿਹੜੀ ਆ ਉਹ ਮੈਂ ਪੰਛੀਆਂ ਦੀ ਪਰੌਂਠੀ ਬਣਾ ਦੇਣੀ ਆ। ਮੈਂ ਤੁਹਾਨੂੰ ਆਪਣੇ ਲਾਸਟ ਕਈ ਵਲੌਗ ਦੇ ਵਿੱਚ ਆਪਣੇ ਪੰਛੀ ਜਿਹੜੇ ਆ ਉਹ ਦਿਖਾਏ ਹੋਣਗੇ। ਸੋ ਇਸ ਟਾਈਮ ਦੇ ਉੱਤੇ ਉਹ ਜਿਹੜੇ ਆ ਉਹ ਪਿੰਜਰੇ ਦੇ ਵਿੱਚ ਆ ਕੇ, ਮਤਲਬ ਕਿ ਉਹਨਾਂ ਦੇ ਗੇਟ ਦੇ ਅੱਗੇ ਆ ਕੇ ਬੈਠ ਜਾਂਦੇ ਆ। ਉਹਨਾਂ ਨੂੰ ਆਸ ਹੁੰਦੀ ਆ ਕਿ ਸਾਨੂੰ ਕੁਝ ਖਾਣ ਨੂੰ ਦੇਣਗੇ। ਸੋ ਮੈਂ ਉਹਨਾਂ ਨੂੰ ਵੀ ਜਿਹੜੀ ਆ ਉਹ ਰੋਟੀ ਬਣਾ ਦਿੰਦੀ ਆ। ਵੈਸੇ ਵੀ ਉਹ ਕੁਦਰਤੀ ਜੀਵ ਆ ਤੇ ਉਹ ਕੁਦਰਤ ਦੇ ਢੰਗ ਨਾਲ ਹੀ ਮਤਲਬ ਕਿ ਜਿਉਂਦੇ ਆ। ਜਿਵੇਂ ਕਿ ਅਸੀਂ ਇਨਸਾਨ ਆ, ਅਸੀਂ ਆਪਣਾ ਜਿਹੜਾ ਲਾਈਫ ਸਟਾਈਲ ਆ ਉਹ ਬਹੁਤ ਚੇਂਜ ਕਰ ਲਿਆ ਆ। ਜਦੋਂ ਪੁਰਾਣੇ ਟਾਈਮ ਦੇ ਵਿੱਚ ਲੋਕ ਜਿਹੜੇ ਆ ਉਹ ਸੂਰਜ ਦੇ ਨਾਲ ਹੀ ਜਿਹੜਾ ਆ ਉਹ ਉੱਠਦੇ ਸੀ, ਜਦੋਂ ਸੂਰਜ ਢਲਦਾ ਸੀ ਤਾਂ ਉਹਨਾਂ ਦੀ ਰਾਤ ਹੋ ਜਾਂਦੀ ਸੀ, ਸੂਰਜ ਉੱਗਦਾ ਸੀ ਤਾਂ ਉਹਨਾਂ ਦਾ ਦਿਨ ਹੋ ਜਾਂਦਾ ਸੀਗਾ ਔਰ ਉਹ ਜਿਹੜੇ ਹੈਲਥੀ ਵੀ ਰਹਿੰਦੇ ਸੀਗੇ। ਔਰ ਪਸ਼ੂ ਪੰਛੀ ਸਾਰੇ ਜਿਹੜੇ ਆ ਉਹ ਜੀਵ ਜੰਤੂ ਉਹ ਵੀ ਜਿਹੜੇ ਆ ਕੁਦਰਤ ਦੇ ਹਿਸਾਬ ਨਾਲ ਹੀ ਚੱਲਦੇ ਆ। ਬਟ ਸਾਡਾ ਇਨਸਾਨਾਂ ਦਾ ਜਿਹੜਾ ਲਾਈਫ ਸਟਾਈਲ ਆ ਉਹ ਕਾਫੀ ਹੱਦ ਤੱਕ ਚੇਂਜ ਹੋ ਚੁੱਕਾ ਹੈ।
ਕਾਫੀ ਹੱਦ ਤੱਕ ਜਿਹੜਾ ਆ ਉਹ ਚੇਂਜ ਹੋ ਚੁੱਕਾ ਆ, ਕਿਉਂਕਿ ਸਾਡੇ ਲਈ ਬਹੁਤ ਸਾਰੀਆਂ ਜਿਹੜੀਆਂ ਫੈਸਿਲਿਟੀਜ਼ ਆ ਗਈਆਂ ਆ। ਅਸੀਂ ਜ਼ਿਆਦਾਤਰ ਜਿਹੜਾ ਆ ਉਹ ਇਲੈਕਟ੍ਰੀਸਿਟੀ ਦੇ ਉੱਤੇ ਡਿਪੈਂਡ ਹੋ ਗਏ ਆ। ਸੋ ਚਾਹ ਜਿਹੜੀ ਆ ਉਹ ਬਣ ਚੁੱਕੀ ਆ, ਦਾਲ ਹਲੇ ਰਿੱਝਦੀ ਪਈ ਆ ਤੇ ਤਵਾ ਮੈਂ ਰੱਖ ਦਿੱਤਾ ਆ। ਤਵੇ ਨੂੰ ਮੈਂ ਮਾਂਜ ਲਿਆ ਆ, ਚਕਲੇ ਨੂੰ ਵੀ ਮੈਂ ਮਾਂਜ ਲੈਣਾ ਆ। ਇਹ ਸਾਡੀ ਰੋਜ਼ ਦੀ ਰੂਟੀਨ ਆ ਕਿ ਅਸੀਂ ਸਵੇਰੇ ਜਿਹੜਾ ਆ ਉਹ ਤਵਾ ਜ਼ਰੂਰ ਮਾਂਜਦੇ ਹਾਂ ਤੇ ਚਕਲਾ ਵੀ ਮਾਂਜਦੇ ਹਾਂ। ਤੇ ਕਈ ਵਾਰੀ ਕੀ ਹੁੰਦਾ ਹੈ ਕਿ ਦੁਪਹਿਰੇ ਵੀ ਜਿਹੜਾ ਤਵੇ ਨੂੰ ਸਾਫ਼ ਕਰ ਲਈਦਾ ਹੈ ਤੇ ਰਾਤ ਨੂੰ ਵੀ ਸਾਫ਼ ਕਰ ਲਈਦਾ ਆ। ਸੋ ਚਾਹ ਜਿਹੜੀ ਬਣ ਕੇ ਤਿਆਰ ਆ ਤੇ ਚਾਹ ਮੈਂ ਪਾ ਦੇਣੀ ਆ ਕੱਪਾਂ ਵਿੱਚ। ਉਨੀ ਦੇਰ ਵਿੱਚ ਜਿਹੜੀ ਚਾਹ ਆ ਉਹ ਠੰਡੀ ਹੋ ਜਾਊਗੀ। ਨਾਲੇ ਜਿਹੜਾ ਮੇਰਾ ਬੇਟਾ ਆ ਉਹ ਤਿਆਰ ਹੁੰਦਾ ਪਿਆ ਆ ਤੇ ਜਿੰਨੀ ਦੇਰ ਨੂੰ ਉਹਨੇ ਚਾਹ ਪੀਣੀ ਆ, ਉਨੀ ਦੇਰ ਦੇ ਵਿੱਚ ਜਿਹੜੀ ਚਾਹ ਆ ਉਹ ਠੰਡੀ ਹੋ ਜਾਣੀ ਆ। ਕੋਈ ਵੀ ਕੰਮ ਜਿਹੜਾ ਆ ਉਹ ਔਖਾ ਨਹੀਂ ਹੁੰਦਾ। ਤੁਸੀਂ ਅਗਰ ਉਹਨੂੰ ਦਿਲ ਲਾ ਕੇ ਕਰੋਗੇ ਨਾ ਤਾਂ ਉਹ ਜਿਹੜਾ ਸੌਖਾ ਹੀ ਸੌਖਾ ਆ। ਬਾਕੀ ਸਾਰਾ ਕੁਝ ਡਿਪੈਂਡ ਕਰਦਾ ਹੈ ਕਿ ਤੁਹਾਡਾ ਮਨ ਕਰਦਾ ਆ ਕੰਮ ਕਰਨ ਨੂੰ ਕਿ ਨਹੀਂ ਕਰਦਾ। ਸੋ ਦਾਲ ਜਿਹੜੀ ਆ ਹੱਲੇ ਵੀ ਰਿੱਝ ਰਹੀ ਆ ਤੇ ਇੱਧਰ ਮੈਂ ਫਟਾਫਟ ਬਣਾ ਲੈਣੀ ਆ ਪਰੌਂਠੀ। ਜ਼ਿਆਦਾਤਰ ਮੈਂ ਆਪਣੇ ਬੇਟੇ ਨੂੰ ਜਿਹੜਾ ਆ ਉਹ ਪਰੌਂਠੀ ਜਾਂ ਫੁਲਕਾ ਹੀ ਦਿੰਦੀ ਹੁੰਦੀ ਆ। ਕਦੇ ਕਦਾਈ ਜਦੋਂ ਮੈਨੂੰ ਕਹਿ ਦੇਵੇ ਕਿ ਅੱਜ ਮੈਂ ਕੁਝ ਸਪੈਸ਼ਲ ਲੈ ਕੇ ਜਾਣਾ ਆ, ਤਦ ਵੀ ਮੈਂ ਉਹਨੂੰ ਜਿਹੜਾ ਆ ਉਹ ਸਿਰਫ ਤੇ ਸਿਰਫ ਦਾਲ ਵਾਲੀ ਰੋਟੀ, ਬੇਸਣ ਵਾਲੀ ਰੋਟੀ ਜਾਂ ਐਵੇਂ ਹੀ ਕੋਈ ਸਟਫਿੰਗ ਵਾਲੀ ਜਿਹੜੀ ਰੋਟੀ ਆ ਉਹ ਬਣਾ ਕੇ ਦਿੰਦੀ ਆ। ਮੈਂ ਕੋਈ ਵੀ ਫਾਸਟ ਫੂਡ, ਮੈਕਰੋਨੀ ਜਾਂ ਮੈਗੀ ਵਗੈਰਾ ਜਿਹੜਾ ਬੱਚਿਆਂ ਨੂੰ ਆਪਣੇ ਉਹਨਾਂ ਦੇ ਟਿਫਨ ਵਿੱਚ ਨਹੀਂ ਦਿੰਦੀ। ਹਾਂ, ਜਦੋਂ ਘਰ ਆ ਜਾਂਦੇ ਆ ਨਾ, ਫਿਰ ਉਹਨਾਂ ਨੂੰ ਮੈਂ ਖਾਣ ਵਾਸਤੇ ਦਿੰਦੀ ਆ, ਕਿਉਂਕਿ ਬੱਚੇ ਜਿਹੜੇ ਆ ਉਹ ਮਤਲਬ ਕਿ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਸਕੂਲ ਰਹਿੰਦੇ ਆ ਤੇ ਉਹਨਾਂ ਨੂੰ ਅਗਰ ਇੱਕ ਪਰੌਂਠੀ ਖਾ ਲੈਂਦੇ ਆ ਨਾ ਤਾਂ ਉਹਦੇ ਨਾਲ ਜਿਹੜਾ ਜਲ ਮਤਲਬ ਕਿ ਜ਼ਿਆਦਾ ਵਧੀਆ ਉਹਨਾਂ ਦਾ ਜਿਹੜਾ ਢਿੱਡ ਆ ਉਹ ਭਰ ਜਾਂਦਾ ਆ। ਜਿਹੜੀ ਮੈਂ ਮੈਨੂੰ ਐਵੇਂ ਲੱਗਦਾ ਹੈ ਕਿ ਅਸੀਂ ਭਾਵੇਂ ਜਿੰਨੀਆਂ ਮਰਜ਼ੀ ਚੀਜ਼ਾਂ ਖਾ ਲਈਏ, ਬਟ ਜੋ ਇੱਕ ਫੁਲਕੇ ਦੇ ਵਿੱਚ ਜਾਨ ਆ ਨਾ, ਜੋ ਇੱਕ ਫੁਲਕਾ ਸਾਡੇ ਸਰੀਰ ਵਿੱਚ ਜਾਨ ਪਾ ਦਿੰਦਾ ਹੈ ਨਾ, ਉਹ ਬਾਕੀ ਚੀਜ਼ਾਂ ਨਹੀਂ ਪਾਉਂਦੀਆਂ। ਜੋ ਇੱਕ ਫੁਲਕੇ ਦੇ ਨਾਲ ਸੈਟਿਸਫੈਕਸ਼ਨ ਆਉਂਦਾ ਆ ਨਾ, ਉਹ ਬਾਕੀ ਚੀਜ਼ਾਂ ਨਾਲ ਨਹੀਂ ਆਉਂਦਾ। ਬਹੁਤ ਸਾਰੇ ਲੋਕ ਇਹੋ ਜਿਹੇ ਹੋਣਗੇ ਜਿੰਨਾ ਜਿਹੜੇ ਜਿੰਨੀ ਦੇਰ ਫੁਲਕਾ ਨਾ ਖਾਣ, ਭਾਵੇਂ ਅੱਧਾ ਹੀ ਫੁਲਕਾ ਨਾ ਕਿਉਂ ਨਾ ਖਾਣ, ਉਨੀ ਦੇਰ ਉਹਨਾਂ ਨੂੰ ਜਿਹੜਾ ਉਹ ਸੈਟਿਸਫੈਕਸ਼ਨ ਨਹੀਂ ਹੁੰਦਾ, ਉਹਨਾਂ ਦੀ ਭੁੱਖ ਜਿਹੜੀ ਆ ਉਹ ਨਹੀਂ ਮਿਟਦੀ। ਜਿੰਨਾ ਜਿੰਨਾ ਨਾਲ ਐਵੇਂ ਹੁੰਦਾ ਆ ਨਾ, ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਮੈਂ ਜਿਹੜੀ ਆ ਉਹਨੂੰ ਇੱਕ ਪਰੌਂਠੀ ਬਣਾ ਦਿੱਤੀ ਆ, ਵਿੱਚ ਘਿਓ ਲਾ ਕੇ ਪਰੌਂਠੀ ਬਣਾ ਦਿੱਤੀ ਆ ਤੇ ਪਰੌਂਠੀ ਜਿਹੜੀ ਆ ਉਹ ਮੈਂ ਮਤਲਬ ਕਿ ਤਵੇ ਦੇ ਉੱਤੇ ਜਿਹੜੀ ਆ ਥੋੜ੍ਹਾ ਥੋੜ੍ਹਾ ਘਿਓ ਲਾ ਕੇ ਸੇਕ ਲੈਣੀ ਆ। ਤੇ ਤੁਸੀਂ ਵੇਖ ਸਕਦੇ ਹੋ ਕਿ ਦਾਲ ਜਿਹੜੀ ਆ ਹਾਲੇ ਵੀ ਰਿੱਝਦੀ ਪਈ ਆ ਤੇ ਇੱਧਰ ਜਿਹੜੀ ਆ ਉਹ ਪਰੌਂਠੀ ਵੀ ਬਣ ਗਈ ਆ। ਤੇ ਪਰੌਂਠੀ ਨੂੰ ਮੈਂ ਚੰਗੀ ਤਰ੍ਹਾਂ ਤਲ ਕੇ ਤੇ ਇੱਕ ਪਲੇਟ ਵਿੱਚ ਕੱਢ ਕੇ ਸਾਈਡ ਤੇ ਰੱਖ ਦੇਣਾ ਆ, ਤਾਂ ਕਿ ਉਹ ਜਿਹੜੀ ਆ ਠੰਡੀ ਹੋ ਜਾਵੇ, ਇਹਦੀ ਜਿਹੜੀ ਸਟੀਮ ਆ ਉਹ ਚੰਗੀ ਤਰ੍ਹਾਂ ਨਿਕਲ ਜਾਵੇ। ਜਦੋਂ ਵੀ ਟਿਫਨ ਬਾਕਸ ਨੂੰ ਅਸੀਂ ਪੈਕ ਕਰਨਾ ਨਾ ਗਰਮੀਆਂ ਵਿੱਚ, ਕਦੇ ਵੀ ਗਰਮ ਗਰਮ ਨਹੀਂ ਪੈਕ ਕਰਨਾ ਚਾਹੀਦਾ। ਜੇ ਅਸੀਂ ਗਰਮ ਗਰਮ ਪੈਕ ਕਰਾਂਗੇ ਤੇ ਜਿਹੜੀ ਉਹਦੀ ਆਪਣੀ ਸਟੀਮ ਹੁੰਦੀ ਆ ਨਾ, ਉਹਦੇ ਨਾਲ ਹੀ ਅੰਦਰ ਜਿਹੜਾ ਟਿਫਨ ਦੇ ਅੰਦਰ ਜਿਹੜਾ ਉਹ ਦਬਾਅ ਬਣ ਜਾਂਦਾ ਆ, ਜਿਹਦੇ ਨਾਲ ਜਿਹੜਾ ਆ ਉਹ ਜਿਹੜਾ ਸਾਡਾ ਭੋਜਨ ਆ ਜਾਂ ਸਾਡਾ ਖਾਣਾ ਹੈ ਨਾ, ਉਹ ਖਰਾਬ ਹੋ ਜਾਂਦਾ ਆ। ਸੋ ਪਰੌਂਠੀ ਜਿਹੜੀ ਬਣ ਗਈ ਆ ਤੇ ਉਹਨੂੰ ਮੈਂ ਰੱਖ ਦਿੱਤਾ ਆ ਸਾਈਡ ਦੇ ਉੱਤੇ ਇੱਕ ਪਲੇਟ ਵਿੱਚ। ਇੱਧਰ ਜਿਹੜਾ ਮੈਂ ਪੰਛੀਆਂ ਦੀ ਪਰੌਂਠੀ ਜਿਹੜੀ ਆ ਉਹ ਵੀ ਬਣਾ ਲੈਣੀ ਆ। ਅਗਰ ਅਸੀਂ ਪੰਛੀਆਂ ਨੂੰ ਨਾ ਸਾਦਾ ਫੁਲਕਾ ਦਿੰਦੇ ਹਾਂ ਨਾ, ਤਾਂ ਉਹ ਨਹੀਂ ਖਾਂਦੇ। ਸੋ ਉਹਨਾਂ ਨੂੰ ਵੀ ਜਿਹੜੀ ਉਹ ਪਰੌਂਠੀ ਬਣਾ ਕੇ ਹੀ ਦੇਣੀ ਪੈਂਦੀ ਆ ਤੇ ਉਹ ਖਾ ਲੈਂਦੇ ਆ, ਕਿਉਂਕਿ ਹੁਣ ਗਰਮੀਆਂ ਚੱਲ ਰਹੀਆਂ ਆ ਨਾ, ਸੋ ਸੋ ਅਸੀਂ ਉਹਨਾਂ ਨੂੰ ਸਿਰਫ ਸਵੇਰੇ ਤੇ ਸ਼ਾਮ ਨੂੰ, ਮਤਲਬ ਕਿ ਰਾਤ ਦੇ ਟਾਈਮ ਹੀ ਰੋਟੀ ਦਿੰਦੇ ਆ, ਔਰ ਦਿਨ ਦੇ ਟਾਈਮ ਜਿਹੜਾ ਉਹ ਮਤਲਬ ਕਿ ਆਪਣੇ ਜਿਹੜੇ ਬੀ ਵਗੈਰਾ ਆ ਉਹ ਖਾ ਲੈਂਦੇ ਆ। ਸੋ ਦਾਲ ਵੀ ਜਿਹੜੀ ਆ ਉਹ ਰਿੱਝ ਗਈ ਆ ਤੇ ਮੈਂ ਦਾਲ ਨੂੰ ਜਿਹੜਾ ਇੱਕ ਖੁੱਲ੍ਹੀ ਪਲੇਟ ਵਿੱਚ ਕੱਢ ਲਿਆ ਆ ਕਿ ਇਹ ਵੀ ਜਿਹੜੀ ਆ ਉਹ ਚੰਗੀ ਤਰ੍ਹਾਂ ਠੰਡੀ ਹੋ ਜਾਵੇ। ਤੇ ਅਗਰ ਦਾਲ ਤੇ ਪਰੌਂਠੀ ਚੰਗੀ ਤਰ੍ਹਾਂ ਠੰਡੀ ਹੋ ਜਾਊਗੀ ਨਾ, ਤੇ ਫਿਰ ਜਿਹੜਾ ਆ ਇਹ ਕਦੇ ਵੀ ਜਿਹੜੀ ਆ ਉਹ ਦੁਪਹਿਰ ਤੱਕ ਖਰਾਬ ਨਹੀਂ ਹੋਊਗੀ, ਇਹ ਸ਼ਾਮ ਤੱਕ ਵੀ ਜਿਹੜਾ ਹੈ ਐਵੇਂ ਹੀ ਰਹੂਗੀ। ਬਾਕੀ ਜੇ ਕੋਈ ਇਹ ਕਹੇ ਕਿ ਬੱਚਿਆਂ ਨੂੰ ਠੰਡੀ ਰੋਟੀ ਖਾਣੀ ਪੈਂਦੀ ਆ, ਤਾਂ ਇਹੋ ਜਿਹੀ ਕੋਈ ਗੱਲ ਨਹੀਂ ਆ। ਬੱਚਿਆਂ ਨੂੰ ਹਰ ਤਰ੍ਹਾਂ ਦੇ ਮਾਹੌਲ ਦਾ ਜਿਹੜਾ ਉਹ ਆਦੀ ਬਣਾਉਣਾ ਚਾਹੀਦਾ ਆ। ਬੱਚਿਆਂ ਨੂੰ ਠੰਡੀ ਰੋਟੀ ਖਾਣ ਦੀ ਵੀ ਆਦਤ ਪਾਉਣੀ ਚਾਹੀਦੀ ਆ ਤੇ ਉਹਨਾਂ ਨੂੰ ਗਰਮ ਗਰਮ ਰੋਟੀ ਵੀ ਦੇਣੀ ਚਾਹੀਦੀ ਆ, ਕਿਉਂਕਿ ਕਈ ਵਾਰੀ ਸਾਨੂੰ ਜਿਹੜੀਆਂ ਆ ਹਰੇਕ ਸਹੂਲਤਾਂ ਨਹੀਂ ਮਿਲਦੀਆਂ। ਸੋ ਬੱਚਿਆਂ ਨੂੰ ਜਿਹੜਾ ਆ ਉਹਨਾਂ ਨੂੰ ਹਰ ਤਰ੍ਹਾਂ ਦੇ ਜਿਹੜੇ ਹਾਲਾਤ ਹੈ ਨਾ, ਉਹਨਾਂ ਦੇ ਨਾਲ ਲੜਨ ਦੀ ਜਿਹੜੀ ਆ ਉਹ ਜਾਂਚ ਸਿਖਾਉਣੀ ਚਾਹੀਦੀ ਆ। ਬਟ ਅਸੀਂ ਅਸੀਂ ਪੇਰੈਂਟਸ ਹੀ ਹੁੰਦੇ ਆ ਜਿਹੜੇ ਕਿ ਉਹਨਾਂ ਨੂੰ ਜਿਹੜਾ ਆ ਉਹ ਮਤਲਬ ਕਿ ਉਹਨਾਂ ਦੇ ਉੱਤੇ ਸਾਨੂੰ ਪਿਆਰ ਆਉਂਦਾ ਆ, ਬਟ ਨਹੀਂ, ਬੱਚਿਆਂ ਨੂੰ ਹਰੇਕ ਤਰ੍ਹਾਂ ਦੇ ਮਾਹੌਲ ਦੇ ਵਿੱਚ ਵਿਚਰਨ ਦੀ ਆਦਤ ਪਾਉਣੀ ਚਾਹੀਦੀ ਆ। ਸੋ ਪੰਛੀਆਂ ਦੀ ਪਰੌਂਠੀ ਵੀ ਬਣ ਗਈ ਆ। ਸੋ ਇੱਧਰ ਜਿਹੜਾ ਅੱਜ ਮੇਰਾ ਜਿਹੜਾ ਆ ਉਹ ਜਿਹੜਾ ਫੂਡ ਰੈਪਰ ਸੀ ਉਹ ਖਤਮ ਹੋ ਗਿਆ ਸੀ ਤੇ ਮੇਰੇ ਕੋਲ ਫਰੈਸ਼ ਰੈਪ ਪਿਆ ਸੀ, ਤੇ ਉਹਦੇ ਵਿੱਚ ਹੀ ਮੈਂ ਜਿਹੜੀ ਆ ਰੋਟੀ ਆ ਪਾ ਦਿੱਤੀ ਆ, ਠੰਡੀ ਕਰਕੇ ਪਾਈ ਆ, ਇਸ ਕਰਕੇ ਕੋਈ ਡਰ ਨਹੀਂ ਆ। ਅਗਰ ਅਸੀਂ ਐਲੂਮੀਨੀਅਮ ਦੇ ਰੈਪਰ ਵਿੱਚ ਜਿਹੜੀ ਆ ਉਹ ਗਰਮ ਗਰਮ ਰੋਟੀ ਪਾ ਦਿੰਦੇ ਆ ਨਾ, ਤਾਂ ਉਹੀ ਗੱਲ ਆ ਕਿ ਉਹਦੀ ਜਿਹੜੀ ਸਟੀਮ ਆ ਉਹਦੇ ਨਾਲ ਜਿਹੜਾ ਆ ਅੰਦਰ ਦਬਾਅ ਬਣ ਜਾਂਦਾ ਆ ਤੇ ਫਿਰ ਉਹੀ ਐਲੂਮੀਨੀਅਮ ਜਿਹੜਾ ਆ ਉਹ ਖਰਾਬ ਕਰਦਾ ਆ। ਸੋ ਟਿਫਨ ਜਿਹੜਾ ਮੈਂ ਹਮੇਸ਼ਾ ਠੰਡਾ ਕਰਕੇ ਹੀ ਪਾਉਂਦੀ ਆ। ਦਾਲ ਵੀ ਮੈਂ ਟਿਫਨ ਵਿੱਚ ਪਾ ਦਿੱਤੀ ਆ, ਬਟ ਮੈਂ ਜਿਹੜਾ ਟਿਫਨ ਦਾ ਢੱਕਣ ਬੰਦ ਨਹੀਂ ਕੀਤਾ, ਮੈਂ ਆਪਣੇ ਬੇਟੇ ਨੂੰ ਦੇ ਦਿੱਤਾ ਆ। ਇਹ ਹੁਣ ਉੱਧਰ ਜਿਹੜਾ ਆ ਉਹ ਪੱਖੇ ਦੇ ਥੱਲੇ ਰੱਖ ਦਊਗਾ, ਪੱਖੇ ਦੀ ਹਵਾ ਦੇ ਨਾਲ ਜਿਹੜਾ ਟਿਫਨ ਥੋੜ੍ਹਾ ਹੋਰ ਠੰਡਾ ਹੋ ਜਾਊਗਾ ਤੇ ਫਿਰ ਜਿਹੜਾ ਉਹ ਜਦੋਂ ਜਾਣ ਲੱਗੇਗਾ ਨਾ, ਉਦੋਂ ਹੀ ਉਹਦਾ ਟਿਫਨ ਦਾ ਢੱਕਣ ਬੰਦ ਕਰੇਗਾ ਤੇ ਫਿਰ ਆਪਣੇ ਬੈਗ ਵਿੱਚ ਪਾਏਗਾ। ਸ਼ਾਮ ਤੱਕ ਜਿਹੜਾ ਆ ਇਹ ਦਾਲ ਔਰ ਮਤਲਬ ਕਿ ਬਿਲਕੁਲ ਵੀ ਖਰਾਬ ਨਹੀਂ ਹੁੰਦੀ, ਬਿਲਕੁਲ ਉਵੇਂ ਦਾ ਉਵੇਂ ਹੀ ਇਹਦਾ ਜਿਹੜਾ ਟੇਸਟ ਆ ਉਹ ਰਹਿੰਦਾ ਆ। ਸੋ ਇੱਥੋਂ ਤੱਕ ਮੇਰੀ ਸੀਗੀ ਰੂਟੀਨ, ਮੇਰੀ ਜ਼ਿੰਮੇਵਾਰੀ ਜਿਹੜੀ ਕਿ ਟਿਫਨ ਬਣਾਉਣ ਦੀ ਸੀਗੀ। ਮੈਂ ਜਿਹੜਾ ਆ ਉਹ ਕੋਈ ਬਾਰ-ਬਾਰ ਟਿਫਨ ਨਹੀਂ ਖਰੀਦਦੀ। ਮੇਰੇ ਕੋਲ ਜਿਹੜਾ ਆ ਦੋਨਾਂ ਬੱਚਿਆਂ ਦੇ ਜਿਹੜੇ ਆ ਦੋ ਹੀ ਟਿਫਨ ਆ, ਉਹ ਵੀ ਸਟੀਲ ਦੇ। ਜਦੋਂ ਮੇਰਾ ਬੇਟਾ ਨਰਸਰੀ ਵਿੱਚ ਸੀ ਨਾ, ਉਦੋਂ ਹੀ ਉਹਨਾਂ ਦੇ ਸਕੂਲ ਟੀਚਰਸ ਨੇ ਕਿਹਾ ਸੀਗਾ ਕਿ ਸਟੀਲ ਦਾ ਟਿਫਨ ਲਿਆ ਕੇ ਦੇਵੋ, ਕਿਉਂਕਿ ਅਸੀਂ ਓਵਨ ਵਿੱਚ ਜਿਹੜਾ ਆ ਉਹਨਾਂ ਨੂੰ ਮਤਲਬ ਕਿ ਉਹਨਾਂ ਦਾ ਟਿਫਨ ਜਿਹੜਾ ਉਹ ਗਰਮ ਕਰਕੇ ਦੇਣਾ ਹੁੰਦਾ ਆ। ਸੋ ਬੇਟਾ ਮੇਰਾ ਜਿਹੜਾ ਉਹ ਤਿਆਰ ਹੋ ਗਿਆ ਆ, ਉਹ ਹੁਣ ਉਹ ਪਾਣੀ ਵਾਲੀ ਬੋਟਲ ਉਹਨੇ ਆਪੇ ਹੀ ਭਰ ਲੈਣੀ ਆ ਤੇ ਬਾਕੀ ਸਾਰੀ ਤਿਆਰੀ ਉਹ ਆਪੇ ਕਰ ਲੈਂਦਾ ਆ। ਮੇਰਾ ਕੰਮ ਹੁੰਦਾ ਆ ਸਿਰਫ ਉਹਦਾ ਟਿਫਨ ਤਿਆਰ ਕਰਨਾ। ਤੇ ਹੁਣ ਜਿਹੜਾ ਆ ਉਹ ਮੈਂ ਥੋੜ੍ਹੀ ਦੇਰ ਬੈਠ ਕੇ ਮਤਲਬ ਕਿ ਆਪਣਾ ਜਿਹੜਾ ਆ ਉਹ ਪਹਿਲਾਂ ਚਾਹ ਵਗੈਰਾ ਪੀਊਂਗੀ। ਮੈਂ ਵੀ ਥੋੜ੍ਹੀ ਇੱਕ ਸਵੇਰੇ ਚਾਹ ਪੀਂਦੀ ਹਾਂ, ਇੱਕ ਸ਼ਾਮ ਨੂੰ ਪੀਂਦੀ ਹਾਂ ਬਸ। ਸੋ ਮੈਂ ਥੋੜ੍ਹੀ ਦੇਰ ਬੈਠ ਕੇ ਚਾਹ ਪੀਊਂਗੀ, ਫਿਰ ਮੇਰੀ ਜਿਹੜੀ ਆ ਉਹ ਨੈਕਸਟ ਰੂਟੀਨ ਸ਼ੁਰੂ ਹੋਣੀ ਆ। ਸੋ ਸੱਤ ਤੋਂ ਅੱਠ ਤੱਕ ਦੀ ਰੂਟੀਨ ਮੈਂ ਸ਼ੇਅਰ ਕਰ ਦਿੱਤੀ ਆ। ਇਸ ਤੋਂ ਅਗਲੀ ਰੂਟੀਨ ਮੈਂ ਨੈਕਸਟ ਵਲੌਗ ਵਿੱਚ ਸ਼ੇਅਰ ਕਰੂੰਗੀ। ਸੋ ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ।